ਜ਼ਿਆਦਾ ਕਰ ਮੇਰੇ ਨਿਬੜ ਕੋਈ ਲੱਗਦੀ ਇਹਨੇ ਨਾਲ ਹੀ ਨਿਬੜ ਜੂ, ਇਹਨੇ ਨਾਲ ਨਿਬੜ ਜੂ। ਗਰੰਟੀ ਅਸੀਂ ਲੈ ਲੈਣੀ।
ਗਰੰਟੀ ਤਾਂ ਮੈਂ ਲੈਣੀ, ਕੱਲਾ ਲੈਣੀ।
ਹਾਂ, ਇਹਨੇ ਇਹਨੇ ਨਾਲ ਨਿਬੜ ਜੂ। ਭਾਵੇਂ ਤੇਰਾ ਪਿੰਡ ਨੇੜੇ ਆ, ਮੈਨੂੰ ਬਹੁਤ ਕੁਝ ਪਤਾ ਵੀ ਕਿਹੜਾ ਕਿਹੜਾ ਕਿੰਨੀ ਮੈਂ ਤੈਨੂੰ ਗੱਲ ਦੱਸਦਾ, ਆਪਾਂ ਬਿਨਾਂ ਪਰਚੀ
ਲੈਣ ਵਾਲਾ।
ਸਾਹਿਬ, ਮੀਟਿੰਗ ਹੋਈ, ਲੰਬਾ ਸਮਾਂ ਮੀਟਿੰਗ ਚੱਲੀ ਹੈ ਤੇ ਕੀ ਫੈਸਲਾ ਹੋਇਆ ਤੇ ਕਿਸ ਤਰੀਕੇ ਦਾ?
ਦੇਖੋ, ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਦੀ ਕੀਮਤ ਨੂੰ ਕ- ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ। ਇਸ ਕਰਕੇ ਸਾਡੀ ਇਹਦੇ ਤੇ ਸਾਡੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ, ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਨੂੰਨ- ਕੋ- ਕਾਰਵਾਈ ਕੰਪਨੀ ਨਹੀਂ ਕਰੂਗੀ। ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ, ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ, ਉਹਨਾਂ ਦੀ ਕੀਮਤਾਂ ਤੇ ਤੁਹਾਡੀ ਤਸੱਲੀ ਨਹੀਂ, ਤੁਸੀਂ ਉਹ ਦ- ਜ਼ਮੀਨਾਂ ਜਬਰੀ ਇੱਕੀ ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨ ਆ ਗਏ, ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ। ਇਸ ਕਰਕੇ ਕੱਲ੍ਹ ਅਸੀਂ ਇਹਦੇ ਵਿਰੋਧ ਚ ਆਏ, ਜਿਹਦੇ 'ਚ ਲਾਠੀ ਚਾਰਜ ਹੋਇਆ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਉਹਦੇ ਸੰਬੰਧ 'ਚ ਅਸੀਂ ਡੇਢ ਘੰਟਾ, ਦੋ ਘੰਟੇ, ਤਿੰਨ ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ। ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੀ ਕੀਮਤ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇੱਥੇ ਕੰਮ ਨਹੀਂ ਚੱਲਣਾ ਚਾਹੀਦਾ।
ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ, ਤੁਸੀਂ ਸਾਨੂੰ ਸਹਿਯੋਗ ਦਿਓ। ਪੰਜ ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ। ਉਹਨਾਂ ਚਿਰ ਸਾਡੀ ਟੀਮ ਹੈ ਜਿਹੜੀ ਜ਼ਿਲ੍ਹਾ ਟੀਮ, ਉਹਨਾਂ ਨੂੰ ਸਹਿਯੋਗ ਦੇਊਗੀ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਰਵੱਈਆ
ਕਮੇਟੀ ਦਾ ਗਠਨ ਵੀ ਹੋਇਆ ਜਿਸ ਨੂੰ ਲੈ ਕੇ ਕੋਈ ਕਮੇਟੀ ਦਾ ਗਠਨ ਵੀ ਹੋਇਆ?
ਕਮੇਟੀ ਸਾਡੀ ਕਮੇਟੀ ਹੈ ਜੀ ਜਿਹੜੀ ਜ- ਜ਼ਿਲ੍ਹਾ ਕਮੇਟੀ, ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ, ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਨੇ ਪੈਸੇ ਨਹੀਂ ਚੱਕੇ ਜੀ।
ਜੀ
ਆਹ ਦੇਖੋ, ਆਹ ਆਹ ਦਸਤਾਵੇਜ਼ ਹੈ, ਇਹਨਾਂ ਨੇ ਆਹ ਚਾਹਲ ਪਰਿਵਾਰ ਦੇ ਮੇਰੇ ਖਿਆਲ ਚਾਲੀ ਘਰ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਮਤਲਬ ਸ਼ੇਰਗੜ੍ਹ ਦੇ ਕਿੰਨੇ ਪਰਿਵਾਰ ਨੇ, ਉਹਨਾਂ ਨੇ ਪੈਸੇ ਨਹੀਂ ਚੱਕੇ ਜਿਹਨੇ ਤੁਸੀਂ ਕਹਿੰਦੇ ਪੈਸੇ ਚੱਕ ਲਏ।
ਜੀ ਜੀ
ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਸ਼ਾਰਟ ਆਊਟ ਹੋਣਗੀਆਂ, ਉਸ ਤੋਂ ਬਾਅਦ ਕੋਈ ਫੈਸਲਾ।
ਜੀ ਤੇ ਇਹਦੇ ਵਿੱਚ
ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ, ਜਿਵੇਂ ਕੱਲ ਬੜੀ ਸਖਤੀ ਨਾਲ ਪੇਸ਼ ਆਏ ਸੀਗੇ?
ਦੇਖੋ, ਪ੍ਰਸ਼ਾਸਨ ਦਾ ਰਵੱਈਆ ਤਾਂ ਜੀ ਇਹੋ ਜਿਹਾ ਤਾਂ ਗੱਲਬਾਤ ਦੇ ਵਿੱਚ ਤਾਂ ਠੀਕ ਹੀ ਹੁੰਦਾ ਸਭ ਦਾ ਰਵੱਈਆ।
ਹੂੰ
ਅੱਛਾ।
ਫਿਰ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ ਵੀ ਕੀਤੀਆਂ, ਅਸੀਂ ਵੀ ਆਪਣੀਆਂ ਕੀਤੀਆਂ।
ਸਹਿਮਤ
ਕੌੜੀ ਕਸਾਲੀ ਗੱਲ ਕੋਈ ਇੰਨੀ ਹੋਈ ਨਹੀਂ।
ਅੱਛਾ।
ਸ- ਸਹਿਮਤੀ ਜਿਹੜੀ ਹੈ ਉਹ ਅੜਤਾਲੀ ਤੇ ਬਹੱਤਰ ਲੱਖ ਦੇ ਵਿੱਚ ਬਣੀ ਹੋਈ ਸੀ ਜਿਹੜੀ ਜਿਹੜੇ ਪੇਟ ਸੀ।
ਦੇਖੋ, ਅਜੇ ਲੱਖ ਦਾ ਅੜਤਾਲੀ ਦਾ ਨਹੀਂ, ਆਪਣਾ ਅਗਲੇ ਪਿੰਡਾਂ ਦਾ ਤਾਂ ਪਿਛਲੇ ਪਿੰਡਾਂ ਦੇ ਵੇਰਵੇ ਦਾ, ਉਹਦੇ ਤਰੀਕੇਕਾਰ ਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ, ਕਿਵੇਂ ਕਿੱਥੋਂ ਹੋਣਗੀਆਂ, ਕਿਹੜੇ ਤਰੀਕਾ ਕੀ ਅਪਣਾਉਣਾ ਪਊਗਾ, ਉਹ ਸਾਰੇ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਨੂੰ ਸਹਿਯੋਗ ਦੇ।
ਜੀ ਹੂੰ ਧਰਨਾ ਚੱਕ ਦਿੱਤਾ ਜਾਏਗਾ ਹੁਣ?
ਕੀ ਲੱਗਦਾ ਹੈ ਕੀ
ਧਰਨਾ
ਹਾਂਜੀ
ਲੱਗਦਾ ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ।
ਚੱਕ ਦਿੱਤਾ ਜਾਏਗਾ?
ਹੈਂ?
ਧਰਨਾ ਚੱਕ ਦਿੱਤਾ ਜਾਏਗਾ ਇੱਕ ਵਾਰੀ?
ਹਾਂ ਜੀ, ਅੱਜ ਧਰਨਾ ਸਮਾਪਤ ਕਰ।
ਪਰਚਿਆਂ ਦਾ ਕੀ ਬਣੇਗਾ ਜੀ, ਜਿਹੜੇ ਪਰਚੇ ਦਰਜ ਕੀਤੇ ਗਏ ਨੇ?
ਪਰਚੇ ਯਾਰ ਅਸੀਂ ਉਹਨਾਂ ਨੂੰ ਕਿਹਾ ਵੀ ਪਰਚੇ ਬਾਅਦ ਸਾਡੇ ਤੇ ਤਿੰਨ ਹੋਰ ਪਾ ਦਿਓ, ਆਹ ਕਰੋੜ ਕਰੋੜ ਰੁਪਇਆ ਦੇ ਦਿਓ ਕਿੱਲੇ ਦਾ।
ਹੂੰ
ਉਗਰਾਹਾਂ ਸਾਹਿਬ, ਕੀ ਲੱਗਦਾ ਹੈ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ?
ਦੇਖੋ, ਅਸੀਂ ਐਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ, ਉਹਦੇ ਤੇ ਪੂਰੇ ਨਹੀਂ ਉਤਰਦੀਆਂ। ਤੁਹਾਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਹੱਲ ਹੋ ਜੂ। ਅੱਜ ਦੀ ਘੜੀ ਇਹ ਕਹਿ ਸਕਦੇ ਹਾਂ ਵੀ ਜਿਹੜੀ ਗੱਲਬਾਤ ਹੋਈ ਹੈ, ਗੱਲਬਾਤ ਦੇ ਜਦੋਂ ਮੰਨ ਗਏ, ਸਹਿਮਤੀ ਦੇਤੀ, ਫਿਰ ਇਹ ਕਹਿਣੇ ਪੈਣਾ ਵੀ ਹਾਂ ਸਾਡੀ ਸਹਿਮਤੀ ਬਣ ਗਈ। ਪਰ ਅਸੀਂ ਕਈ ਵਾਰੀ ਸਾਡੇ ਨਾਲ ਵਾਅਦੇ ਹੁੰਦੇ ਨੇ, ਕਈ ਵਾਰੀ ਮੁੱਕਰਦੇ ਨੇ, ਇਹ ਵਾਰ-ਵਾਰ ਮੁੱਕਰਦੇ ਨੇ।
ਯਾਨੀ ਕਿ ਯਕੀਨ ਨਹੀਂ ਹੈ ਹਾਲੇ ਵੀ।
ਅਸੀਂ ਯਾਰ ਕਦੇ ਯਕੀਨ ਨਹੀਂ ਕਰਦੇ ਹੁੰਦੇ। ਅਸੀਂ ਕਹਿੰਦੇ ਹੁੰਦੇ ਸਰਕਾਰਾਂ ਵਾਅਦੇ ਕਰਦੀਆਂ ਹੁੰਦੀਆਂ ਨੇ ਤੇ ਮੁੱਕਰਦੀਆਂ ਹੁੰਦੀਆਂ।
ਠੀਕ ਹੈ, ਧੰਨ ਧੰਨਵਾਦ ਜੀ, ਧੰਨਵਾਦ।
ਠੀਕ ਹੈ ਸਰ, ਬਹੁਤ ਬਹੁਤ ਮਿਹਰਬਾਨੀ। ਆਜੋ ਜੀ, ਧੰਨਵਾਦ ਸਰ।
ਵੀ ਕੇਸਾਂ ਦਾ ਕੀ, ਕੇਸ ਤਾਂ ਵਾਪਸ ਹੋ ਹੀ ਜਾਣੇ ਆ।
ਮੀਟਿੰਗ ਇਹਨਾਂ ਨਾਲ ਚੱਲੀ ਹੈ, ਲੰਬੇ ਸਮੇਂ ਤੇ ਚੱਲੀ ਹੈ।
ਉਹ ਵੀ ਚਾਰ ਦਿਨਾਂ ਦੀ ਗੱਲ ਹੈ ਵੀ ਚਾਰ ਦਿਨਾਂ ਉਹ ਮਸਲਾ ਹੱਲ ਹੋ ਜੂ, ਚਾਰ ਦਿਨਾਂ 'ਚ ਕੇਸ ਵਾਪਸ ਵੀ ਹੋ ਜਾਣਗੇ।
ਕਿਸਾਨ ਯੂਨੀਅਨ ਔਰ ਸਾਰੇ ਸੀਗੇ ਤੇ ਇਹਨਾਂ ਦਾ ਕੁਝ ਇਸ਼ੂ ਸੀਗੇ ਕਿ ਕੁਝ ਬੰਦਿਆਂ ਦੇ ਪੇਮੈਂਟ ਨਹੀਂ ਦਿੱਤੇ ਗਏ, ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ।
ਦੇਖੋ, ਇਹ ਕਿਤੇ ਨਹੀਂ ਗਏ, ਆਪਾਂ ਕਿਤੇ ਨਹੀਂ ਗਏ। ਜੇ ਕੋਈ ਇਸ ਵਾਅਦੇ
ਜੀ
ਉਹ ਡੀਸੀ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਨੇ ਸੁਣ ਲਿਆ।
ਤੋਂ ਵਾਅਦਾ ਖਿਲਾਫੀ ਹੋਊਗੀ, ਪਹਿਲਾਂ ਆਪਣੇ ਨਾਲ ਲਗਭਗ ਹੁੰਦੀ ਰਹਿੰਦੀ ਹੈ।
ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ ਚਾਰ ਪੰਜ ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਕੈਂਪ ਲਾ ਕੇ ਇਹਨੂੰ ਪ੍ਰਾਇੋਰਟੀ ਤੇ ਇਹਨੂੰ ਖਤਮ ਕਰੇਗੀ ਔਰ ਓਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਅ, ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ ਉਹ ਨਹੀਂ ਹੋਏਗਾ।
ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਾਂਗੇ। ਕੋਈ ਹਜੇ ਤੱਕ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਕੋਈ ਸਮਝੌਤਾ ਕਰਿਆ ਤੇ ਸੌ ਪਰਸੈਂਟ ਸਿਰੇ ਚੜਿਆ ਹੋਵੇ। ਇੱਕ ਵੀ ਸਮਝੌਤਾ ਮੇਰੀ ਪੰਜਾਹ ਸਾਲ ਦੀ ਜ਼ਿੰਦਗੀ ਸੰਘਰਸ਼ ਵਿੱਚ ਸਾਨੂੰ ਇੱਕ ਨਹੀਂ ਗਿਣਿਆ ਸਕਦੇ। ਜਿਹੜਾ ਅਸੀਂ ਸਮਝੌਤਾ ਕਰ ਲਿਆ, ਸਾਡਾ ਵੀ ਜਿੰਨਾ ਮਰਜ਼ੀ ਨੁਕਸਾਨ ਹੋ ਗਿਆ ਪੋਲੀਟੀਕਲ ਵੀ, ਉਹ ਨੁਕਸਾਨ ਝੱਲਿਆ, ਅਸੀਂ ਸਮਝੌਤੇ ਤੋਂ ਨਹੀਂ ਬਦਲੇ।
ਔਰ ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਅ, ਧਰਨਾ ਵਗੈਰਾ ਜਾਂ ਹੋਰ ਜਿਹੜੀ ਅਨਰੈਸਟ ਇਹਨੂੰ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ।
ਅਸੀਂ ਫਿਰ ਦੁਬਾਰੇ ਗੱਲ ਨੂੰ ਦੂਰ ਲਾਉਣੇ ਆ, ਕਿਉਂਕਿ ਇੰਨੀ ਗੱਲ ਹੁੰਦੀ ਆ ਵੀ ਸਾਡੇ ਤੇ ਭਰੋਸਾ ਤਾਂ ਕਰੋ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਵਾਪਸ ਕਰ ਦਿਆਂਗੇ।
ਤੇ, ਅਹ, ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਪ੍ਰਪੋਜ਼ਲ ਰੱਖੇ ਗਏ ਸੀ,
ਉਸ ਕਰਕੇ ਅਸੀਂ ਭਰੋਸਾ
ਨਹੀਂ ਨਹੀਂ,
ਕਿਹੜੀਆਂ
ਕਰਨ ਦੀ ਹਾਲਤ 'ਚ ਨਹੀਂ।
ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ, ਪੇਮੈਂਟ ਏ ਦੇ ਨਹੀਂ ਗਈ, ਬੀ ਦੇ ਚਲੇ ਗਈ, ਜਿਹੜੇ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ, ਕੁਝ ਹੋਰ ਹੁੰਦੇ, ਉਹੋ ਜਿਹੇ ਸੀਗੇ।
ਨਹੀਂ ਅਸੀਂ ਭਰੋਸਾ ਵੀ ਕਰ ਲੈਂਦੇ, ਜਿਹੜਾ ਪਹਿਲਾਂ ਆ ਵੀ ਸਿਰੇ ਚੜਾਇਆ, ਵੀ ਸਿਰੇ ਚੜਾਇਆ, ਫਿਰ ਅਸੀਂ ਭਰੋਸਾ ਕਰ ਲੈਂਦੇ।
ਉਹ ਫਿਰ ਡੀਸੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇੋਰਟੀ ਦੇ ਉੱਤੇ ਕਰੇਗਾ, ਕਿਉਂਕਿ ਗਵਰਨਮੈਂਟ ਦਾ ਵੀ ਪਰਪਸ ਤਾਂ ਇਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋਵੇ।
ਭਰੋਸਾ ਅਸੀਂ ਹਾਲਤ 'ਚ ਨਹੀਂ ਸੀ। ਅਸੀਂ ਕਿਹਾ ਵੀ ਤੁਸੀਂ ਜਾ ਕੇ ਐਲਾਨ ਕਰੋ, ਉਹਨਾਂ ਚਿਰ ਉੱਥੇ ਕੰਮ ਨਹੀਂ ਚੱਲੂ। ਕਹਿੰਦਾ ਵੀ ਜੈਸੇ ਤਾਂ ਹੈਗੇ ਆ, ਬਾਹਰ ਉਹ ਜੋ ਰਹਿਣਗੇ, ਕਿਉਂਕਿ ਢੰਗ ਨਾਲ ਤਾਂ ਆਪਦੇ ਢੰਗ ਨਾਲ ਹੀ ਕਹਿਣੀ ਹੁੰਦੀ ਆ ਗੱਲ।
ਕਿਹੜੇ ਕਿਹੜੇ ਤੇ
ਪ੍ਰਧਾਨ ਜੀ ਨੇ ਸਪਸ਼ਟ
ਸਰ, ਜਿਸ ਤਰ੍ਹਾਂ
ਸਹਿਮਤੀ ਬਣੀ?
ਕੀਤੀ ਕਿ ਉਹਨਾਂ ਚਿਰ ਕੋਈ ਕੰਮ ਨਹੀਂ ਉੱਥੇ ਚੱਲੂ।
ਮਾਮਲੇ ਦਰਜ ਹੋਏ ਨੇ, ਕਿਸਾਨਾਂ ਦੇ ਉੱਪਰ ਵੀ ਹੋਏ ਨੇ, ਕਿਉਂਕਿ ਜ਼ਖਮੀ ਹੋਏ ਸੀਗੇ ਦਰਜਨ ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ।
ਇਹਨੂੰ ਪਹਿਲਾਂ ਤਿੰਨ ਮਹੀਨੇ ਲੱਗਦੇ ਸੀ ਇਸ ਕੰਮ ਨੂੰ ਸਿਰੇ ਚੜਾਉਣ ਖਾਤਰ, ਹੁਣ ਪਤਾ ਨਹੀਂ ਕੀ ਕਰਨਗੇ, ਹੁਣ ਕਹਿੰਦੇ ਪੰਜ ਦਿਨਾਂ ਸਿਰੇ ਚੜਾ ਦਿੰਦੇ ਆ।
ਉਹ ਹਲੇ ਉਹਦੇ ਤੇ ਅਸੀਂ ਕੋਈ, ਕਿਉਂਕਿ ਇਹ ਕੋਲਿਊਸਿਵ ਐਟਮੋਸਫੇਅਰ ਹਾਲੇ ਹਾਲੇ ਕੋਈ ਉਹਨੂੰ ਮਤਲਬ ਪੈਂਡਿੰਗ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਿਉਂਕਿ ਹਾਲੇ ਤਾਂ ਪਹਿਲੀ ਪ੍ਰਾਇਓਰਿਟੀ ਤਾਂ ਇਹੀ ਹੈ ਕਿ ਜਿਹੜਾ ਇਹ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਹੈ, ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ, ਇਹਨੂੰ ਪ੍ਰੋਸੈਸ ਸ਼ੁਰੂ ਕੀਤਾ ਜਾਵੇ, ਸਿਰੇ ਚੜਾਇਆ ਜਾਵੇ।
ਜੇ ਤੇਜ਼ੀ ਆਈ ਹੈ ਭਰਾਵੋ, ਤੁਹਾਡੇ ਆਉਣ ਕਰਕੇ ਹੋਈ ਹੈ। ਠੀਕ ਆ, ਆਪਾਂ ਬਹੁਤ ਸਾਰਾ ਇਕੱਠ ਵੀ ਚੱਲਿਆ। ਪ੍ਰੋਜੈਕਟ ਨੂੰ ਸਿਰੇ ਚੜਾਉਣਾ।
ਮਿਹਰਬਾਨੀ।
ਕਿਸਾਨ ਮੰਗ ਕਰ ਰਹੇ ਸੀਗੇ ਕਿ ਸਾਨੂੰ ਘੱਟ ਜਿਹੜਾ ਮੁਆਵਜ਼ਾ ਦਿੱਤਾ ਗਿਆ ਜ਼ਮੀਨ ਦਾ।
ਉਹ ਸਾਰੇ ਐਡਮਿਨਿਸਟ੍ਰੇਸ਼ਨ ਵਰਕ, ਸਾਰੇ ਸਾਰੀ
ਇਹ ਸਾਰੀਆਂ ਗੱਲਾਂ ਡਿਸਕਸ਼ਨ
ਸਰ, ਇਹ ਸਾਂਝੀ ਕਮੇਟੀ ਬਣੂਗੀ ਹੁਣ ਜਿਹੜੀ ਕਿਸਾਨਾਂ ਨਾਲ ਪ੍ਰਸ਼ਾਸਨ?
ਡਿਸਕਸ਼ਨ। ਹਾਂ, ਕਮੇਟੀ ਬਣੀ ਹੈ। ਹਾਂ, ਐਡਮਿਨਿਸਟ੍ਰੇਸ਼ਨ।
ਐਡਮਿਨਿਸਟ੍ਰੇਸ਼ਨ ਤੇ ਉਹਨਾਂ ਦੀ ਦੋਨਾਂ ਦੀ ਗੱਲ।
Thank you.
Thank you sir.